ਅਕਸਰ ਜਦੋਂ ਬੱਦਲ ਬਣ ਜਾਂਦੇ ਆ, ਥੋੜ੍ਹਾ ਥੋੜ੍ਹਾ ਮੀਂਹ ਸ਼ੁਰੂ ਹੁੰਦਾ ਤਾਂ ਆਪਣੀ ਆਮ ਬੋਲ ਚਾਲ ਦੇ ਲਫ਼ਜ਼ ਨੇ ਤੇ ਅਸੀਂ ਕਹਿੰਦੇ ਜੀ ਅੱਜ ਮੌਸਮ ਖਰਾਬ ਹੈ ਨਾ, ਵੀ ਅੱਜ ਮੌਸਮ ਖਰਾਬ ਹੈ। ਪਰ ਜਦੋਂ ਗੁਰਬਾਣੀ ਪੜ੍ਹਦੇ ਆ ਨਾ, ਫਿਰ ਪਤਾ ਲੱਗਦਾ ਵੀ ਗੁਰੂ ਸਾਹਿਬ ਤਾਂ ਕਹਿੰਦੇ ਠੀਕ ਹੀ ਅੱਜ ਹੋਇਆ,
ਮਹਾਰਾਜ ਕਹਿੰਦੇ ਨੇ, ਹਾਂ ਬਿਲਕੁਲ।
ਖਰਾਬ ਤਾਂ ਪਹਿਲਾਂ ਸੀ। ਮਹਾਰਾਜ ਪਤਾ ਕੀ ਕਹਿੰਦੇ? ਪਰ ਸਾਡੇ ਲੋਕ ਨੇ ਜਿਹੜੇ, ਉਹ ਗਰਮੀ ਪੈਂਦੀ ਹੈ ਤਾਂ ਫਿਰ ਸਰਦੀ ਵਾਲਾ ਇਲਾਕਾ ਲੱਭਦੇ ਨੇ ਤੇ ਉੱਧਰ ਭੱਜਦੇ ਫਿਰਦੇ ਨੇ।
ਜਿਹੜੇ ਹਿਮਾਚਲ ਦੇ ਰਹਿਣ ਵਾਲੇ ਲੋਕ ਨੇ, ਇਹ ਦੇਖਿਆ ਜੇ ਨਾ, ਇੱਕ ਪੰਜਾਬ ਸਾਫ਼ ਕਹਿ ਦਈਏ ਕਿਰਤ ਘਣੀਏ ਨੇ।
ਹਾਂਜੀ।
ਸਾਡੇ ਪੰਜਾਬੀ ਜਾ ਰਹੇ ਨੇ, ਉਹਨਾਂ ਨੂੰ ਇੱਕ ਭੇਦਭਾਵ, ਵਿਤਕਰਾ, ਰੂਡਲੀ ਲੈਂਗੁਏਜ, ਹੁੱਲੜਬਾਜੀ, ਫਾਲਤੂ ਮਾੜੀ ਮਾੜੀ ਗੱਲ ਤੇ ਔਖੇ ਹੋ ਜਾਣਾ, ਗੱਡੀਆਂ ਤੋੜ ਦੇਣੀਆਂ, ਲੜਾਈਆਂ ਕਰਨ ਲੱਗ ਜਾਣੇ। ਜਿਹੜਾ ਤਾਂ ਬੰਦਾ ਆਪਣਾ ਪਰਿਵਾਰ ਲੈ ਕੇ ਗਿਆ ਹੋਇਆ, ਉਹ ਤਾਂ ਬੁੰਦਲ ਜੇਗਾ, ਉਹ ਆਪਣਾ ਪਰਿਵਾਰ ਬਚਾਏਗਾ ਕਿ ਉਹਨਾਂ ਨਾਲ ਭਿੜੇਗਾ? ਆਪਣੇ ਪੰਜਾਬ 'ਚ ਐਸੇ ਕਈ ਥਾਵਾਂ ਨੇ ਵੀ ਜ਼ਰੂਰੀ ਥੋੜ੍ਹਾ ਨਾ ਹਿਮਾਚਲ ਹੀ ਰਹਿ ਗਿਆ ਇਕੱਲਾ ਉੱਥੇ ਘੁੰਮਣ ਨੂੰ, ਹੋਰ ਬਥੇਰੀਆਂ ਥਾਵਾਂ ਨੇ, ਉੱਥੇ ਜਾਓ, ਉੱਥੇ ਘੁੰਮੋ, ਅਲੱਗ ਅਲੱਗ ਥਾਵਾਂ 'ਤੇ ਜਾਓ।
ਆ ਹੁਣ ਪਿਛਲੇ ਸੰਡੇ ਮੈਂ ਖਬਰ ਪੜ੍ਹੀ ਹੈ ਭਾਈ ਸਾਹਿਬ ਜੀ, ਐਤਵਾਰ ਘੱਟੋ ਘੱਟ ਵੀ 800 ਦੇ ਕਰੀਬ ਗੱਡੀਆਂ ਪਾਰਕਿੰਗ ਦੇ ਵਿੱਚ ਲੱਗਦੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, 800 ਦੇ ਕਰੀਬ। ਪਰ ਉਸ ਦਿਨ ਸਿਰਫ 16 ਗੱਡੀਆਂ ਸੀ ਔਰ ਜਿਹਨਾਂ ਦੇ ਵਿੱਚੋਂ 16 ਦੇ ਵਿੱਚੋਂ 9 ਗੱਡੀਆਂ ਸਟਾਫ ਦੀਆਂ ਹੀ ਸੀਗੀਆਂ। ਭੁਗਤਣਾ ਤਾਂ ਪਏਗਾ ਹੀ ਸਭ ਨੂੰ ਹੁਣ। ਤੇ ਹੁਣ ਜੋ ਕੁਝ ਵੀ ਹੋਇਆ, ਜਿੱਥੇ ਹੁੱਲੜਬਾਜ਼ੀ ਹੋਈ ਹੈ, ਗੱਡੀਆਂ ਤੋੜੀਆਂ, ਉਹ ਆਮ ਜਨਤਾ ਨੇ ਨਹੀਂ ਤੋੜੀਆਂ। ਕਿਤੇ ਨਾ ਕਿਤੇ ਪੇਡ ਬੰਦੇ ਹੁੰਦੇ ਆ, ਕਿਤੇ ਨਾ ਕਿਤੇ ਕੋਈ ਰਾਜਨੀਤਿਕ ਬੰਦੇ ਹੁੰਦੇ ਆ।
ਬਿਲਕੁਲ। ਹੁਣ ਪ੍ਰਿਪੇਅਰ ਕਰਾਵਾਂਗੇ।
ਬੱਚੇ ਤਾਂ ਸਰ, ਭਾਈ ਸਾਹਿਬ, ਐਸੇ ਵੀ ਮੈਨੂੰ ਮਿਲੇ ਨੇ ਬੱਚੇ, ਉਹ ਕਹਿੰਦੇ ਨੇ ਮਹਾਰਾਜ ਗਰਮੀ ਪਾਓ ਥੋੜ੍ਹੀ ਜਿਹੀ, ਸਕੂਲ ਦੀ ਛੁੱਟੀਆਂ ਵਧਣ।
ਹਾਂਜੀ ਹਾਂ,
ਅਰਦਾਸਾਂ ਕਰ ਰਹੇ ਨੇ।
ਕਹਿ ਰਹੇ ਨੇ ਗਰਮੀ ਹੋਰ ਪੈ ਜਾਏ ਥੋੜ੍ਹੀ ਜਿਹੀ। ਮੈਂ ਕਿਉਂ?
ਮਤਲਬ ਬੱਦਲ ਦੇਖ ਕੇ, ਮੀਂਹ ਦੇਖ ਕੇ ਨਾ ਉਹ ਬੜੇ ਪਰੇਸ਼ਾਨ ਹੋ ਰਹੇ ਨੇ।
ਕਹਿੰਦਾ ਥੋੜ੍ਹੀ ਹੋਰ ਛੁੱਟੀਆਂ ਹੋ ਜਾਣਗੀਆਂ।
ਹਾਂ।
ਤੇ ਮੀਂਹ ਤੋਂ ਯਾਦ ਆਇਆ ਭਾਈ ਸਾਹਿਬ ਜੀ, ਮੈਂ ਸੁਣਿਆ ਕਹਿੰਦੇ ਵੀ ਸਾਇੰਸ ਨੇ ਬੜੀ ਤਰੱਕੀ ਕਰ ਲਈ ਹੈ।
ਹਾਂਜੀ।
ਇਹ ਤਾਂ ਹੁਣ ਤਰੱਕੀ ਲਾਓ ਜਾਂ ਕੁਦਰਤ ਨਾਲ ਛੇੜਛਾੜ ਲਾਓ, ਗੱਲ ਤਾਂ ਉਹ ਆ ਵੀ ਕਹਿੰਦੇ ਵੀ ਆਰਟੀਫਿਸ਼ਲ ਮੀਂਹ ਬਣਾਤਾ ਉਹਨਾਂ ਨੇ, ਵੀ ਜਿੱਥੇ ਕਹਿੰਦੇ ਵੀ
ਬਿਲਕੁਲ, ਸੁਣਨ ਚ ਆ ਰਿਹਾ ਜੀ ਬੱਦਲ ਵੀ ਆਪਣੇ ਵੱਸ 'ਚ ਕਰ ਲਏ ਨੇ।
ਦਿਲ ਕਰਦਾ ਵੀ ਉੱਥੇ ਮੀਂਹ ਪਾ ਦਿੰਦੇ ਨੇ।
ਉਹੀ ਮਤਲਬ ਨਕਲੀ ਬੱਦਲ ਬਣਾ ਲਏ ਉਹਨਾਂ ਨੇ, ਆਰਟੀਫਿਸ਼ਲ ਬੱਦਲ ਬਣਾ ਲਏ ਤੇ ਜਿੱਥੇ ਦਿਲ ਕਰਦਾ ਉੱਥੇ ਮੀਂਹ ਪਾ ਦਿੰਦੇ ਨੇ। ਫਿਰ ਮੀਂਹ ਦਾ ਪਾਣੀ ਇਕੱਠਾ ਹੋ ਜਾਣਾ ਜਿਹੜਾ, ਉਹ ਵੀ ਕਹਿਣਗੇ ਜੀ ਸਾਡੇ ਕੋਲ ਪਾਣੀ ਵੀ ਪਿਆ ਜੀ, ਪਾਣੀ ਪਿਛਲਾ ਸਾਡੇ ਕੋਲ ਪਾਣੀ ਪਿਆ।
ਹਾਂ ਬਿਲਕੁਲ।
ਅਗਲੇ ਕਹਿਣਾ ਜੀ ਕੋਈ ਨਹੀਂ, 700 ਰੁਪਏ 'ਚ ਕੱਟ ਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Khalsa Prachar Mission YouTube channel ਤੇ ਸੰਗਤ ਜੀ ਸਵਾਗਤ ਹੈ ਜੀ ਆਪ ਜੀ ਦਾ। ਅੱਜ ਹਾਜ਼ਰ ਹਾਂ ਨਵੀਂ ਵੀਡੀਓ ਦੇ ਵਿੱਚ ਕੁਝ ਨਵੇਂ ਵਿਚਾਰਾਂ ਦੇ ਨਾਲ। ਤੇ ਅੱਜ ਦਾ ਮੌਸਮ ਹੈ ਜਿਹੜਾ ਬਹੁਤ ਹੀ ਸੁਹਾਵਣਾ ਤੇ ਬਹੁਤ ਹੀ ਆਨੰਦਮਈ ਮੌਸਮ ਬਣਿਆ ਹੋਇਆ ਹੈ। ਕਿਉਂ ਭਾਈ ਸਾਹਿਬ ਜੀ, ਕੀ ਵਿਚਾਰ ਨੇ ਜੀ, ਕੀ ਹਾਲ ਚਾਲ ਨੇ? ਸਭ ਤੋਂ ਪਹਿਲਾਂ ਤਾਂ ਸੰਗਤ ਨਾਲ ਸਾਂਝੇ ਕਰ ਲਓ।
ਬਹੁਤ ਵਧੀਆ ਜੀ, ਫਸਟ ਕਲਾਸ। ਮੌਸਮ ਦੇਖੋ ਜੀ, ਗੁਰੂ ਸਾਹਿਬ ਦੀ ਕਿਰਪਾ ਹੋਈ ਪਈ ਹੈ। ਗਰਮੀ 'ਚ ਇੱਥੇ ਠੰਡ ਵਰਤਾਈ ਪਈ ਮਹਾਰਾਜ ਨੇ। ਬਾਕੀ ਕਈ ਐਸੇ ਇਲਾਕੇ ਨੇ ਜਿੱਥੇ ਇੱਕ ਪਾਣੀ ਦੀ ਬੂੰਦ ਨਹੀਂ ਗਿਰੀ। ਇੱਥੇ ਸਵੇਰੇ ਜਦੋਂ ਆ ਰਹੇ ਸੀਗੇ, ਐਂ ਛਮਾ ਛਮ ਮੀਂਹ ਸੀ, ਐਂ ਜਲ ਥਲ ਕੀਤਾ ਹੋਇਆ ਸੀਗਾ।
ਇੰਨਾ ਕੁ ਬਾਰਿਸ਼ ਸੀਗੀ, ਸਾਨੂੰ ਦੋ ਥਾਂ ਤੇ ਰੁਕਣਾ ਪਿਆ, ਇੰਨੀ ਜ਼ਿਆਦਾ ਦਿੱਕਤ ਸੀਗੀ, ਮੀਂਹ ਬਹੁਤ ਜ਼ਿਆਦਾ ਸੀ।
ਹਾਂ, ਹੈਵੀ ਰੇਨ ਕਰਕੇ ਫਿਰ ਹੈ ਨਾ ਗੱਡੀ ਚਲੋ ਚਲੋ ਆਂਦਾ ਤਾਂ ਕਹਿੰਦੇ ਰਿਸਕ ਹੁੰਦਾ ਥੋੜ੍ਹਾ ਜਿਹਾ, ਮਤਲਬ ਕਿ ਨਹੀਂ ਚਲਾਉਣੀ ਚਾਹੀਦੀ ਵੈਸੇ ਤਾਂ, ਖੜ੍ਹ ਜਾਓ ਤਾਂ ਜ਼ਿਆਦਾ ਵਧੀਆ।
ਬਿਲਕੁਲ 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 ਜੀ।
ਬਾਕੀ ਤਾਂ ਚਲੋ ਮਹਾਰਾਜ ਦੇ ਹੱਥ 'ਚ ਹੀ ਹੈ, ਇਹਦੀ ਬਚਾਅ ਦੀ ਬਚਾਅ ਆ।
ਗੁਰਬਾਣੀ ਦੇ ਵਿੱਚੋਂ ਹੀ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਦੇ ਹਾਂ ਜੀ ਅੱਜ ਦੇ ਮੌਸਮ ਬਾਰੇ। ਅਕਸਰ ਜਦੋਂ ਬੱਦਲ ਬਣ ਜਾਂਦੇ ਆ, ਥੋੜ੍ਹਾ ਥੋੜ੍ਹਾ ਮੀਂਹ ਸ਼ੁਰੂ ਹੁੰਦਾ, ਤਾਂ ਆਪਣੀ ਆਮ ਬੋਲ ਚਾਲ ਦੇ ਲਫ਼ਜ਼ ਨੇ ਤੇ ਅਸੀਂ ਕਹਿੰਦੇ ਹਾਂ ਜੀ ਅੱਜ ਮੌਸਮ ਖਰਾਬ ਹੈ ਨਾ, ਵੀ ਅੱਜ ਮੌਸਮ ਖਰਾਬ ਹੈ। ਪਰ ਜਦੋਂ ਗੁਰਬਾਣੀ ਪੜ੍ਹਦੇ ਆ ਨਾ, ਫਿਰ ਪਤਾ ਲੱਗਦਾ ਵੀ ਗੁਰੂ ਸਾਹਿਬ ਤਾਂ ਕਹਿੰਦੇ ਠੀਕ ਹੀ ਅੱਜ ਹੋਇਆ,
ਮਹਾਰਾਜ ਕਹਿੰਦੇ ਨੇ ਹਾਂ ਬਿਲਕੁਲ।
ਖਰਾਬ ਤਾਂ ਪਹਿਲਾਂ ਸੀ। ਮਹਾਰਾਜ ਪਤਾ ਕੀ ਕਹਿੰਦੇ, ਪਾਤਸ਼ਾਹ ਕਹਿੰਦੇ ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਇਹ ਉਸ ਦੀਆਂ ਖੇਡਾਂ ਨੇ ਜੀ।
ਵਾਹ।
ਅਸੀਂ ਤਾਂ ਆਪਣਾ ਦੇਖਣਾ ਨਾ ਵੀ ਸਾਡਾ ਨਫਾ ਕਿ ਨੁਕਸਾਨ ਹੈ, ਪਰ ਉਸ ਅਕਾਲ ਪੁਰਖ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਦਾ ਨਫਾ ਨੁਕਸਾਨ ਦੇਖਣਾ ਹੈ, ਉਸਨੇ ਤਾਂ ਸਾਰਿਆਂ ਦਾ ਧਿਆਨ ਰੱਖਣਾ। ਸੋ ਇਹ ਬਾਰਿਸ਼ ਜੀ ਜੰਤ ਸਭ ਸੁਖੀ ਵਸਾਇਆ, ਤੇ ਇਹਦੇ ਨਾਲ ਬਹੁਤ ਸਾਰੇ ਜੀ ਜੰਤ ਸਾਡੇ ਵਰਗੇ ਵੀ ਨੇ ਜਿਹੜੇ ਉਹ ਵੀ ਸੁਖੀ ਹੋਏ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਬਹੁਤ ਜ਼ਿਆਦਾ ਗਰਮ ਮੌਸਮ ਸੀ, ਟੈਂਪਰੇਚਰ ਬਹੁਤ ਜ਼ਿਆਦਾ 45 ਤੋਂ ਵੀ ਉੱਤੇ 47 ਤੱਕ ਵੀ ਚੱਲ ਰਿਹਾ ਸੀ, ਲੂ ਗਰਮ ਚੱਲ ਰਹੀ ਸੀ।
ਬਹੁਤ ਬਹੁਤ ਜ਼ਿਆਦਾ।
ਤੇ ਸੰਗਤ ਦੀ ਲੋਕਾਂ ਦੀ ਬੜੀ ਮੰਗ ਸੀਗੀ ਵੀ ਮੀਂਹ ਪਵੇ ਤੇ ਥੋੜ੍ਹੇ ਜਿਹੇ ਮੌਸਮ ਦੇ ਵਿੱਚ ਰਾਹਤ ਮਿਲੇ, ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅੱਜ ਬਹੁਤ ਵਧੀਆ ਖੁੱਲ੍ਹ ਕੇ ਵਰਸਿਆ ਮੀਂਹ। ਪਰ ਹੁਣ ਜਿੱਥੇ ਜਿੱਥੇ ਵਸਿਆ ਉਹਨਾਂ ਤਾਂ ਪਤਾ ਹੈ, ਪਰ ਹੁਣ ਮੈਂ ਜਦ ਮੀਂਹ ਪੈ ਰਿਹਾ ਸੀ ਤੇ ਪਟਿਆਲੇ ਆਪਣੇ ਫੋਨ ਕਰਕੇ ਪੁੱਛਿਆ ਘਰੇ, ਤੇ ਉਹ ਕਹਿੰਦੇ ਇੱਥੇ ਤਾਂ ਕੋਈ ਨਹੀਂ ਮੀਂਹ ਪਿਆ। ਉਹਨਾਂ ਵਾਸਤੇ ਅਜੇ ਉੱਦਾਂ ਹੀ ਚੱਲ ਰਿਹਾ ਮੌਸਮ। ਤੇ ਇੱਧਰ ਲੁਧਿਆਣੇ ਸਾਈਡ ਰਸਤੇ ਦੇ ਵਿੱਚ ਹਾਂ ਮੌਸਮ ਦਾ ਫਰਕ ਪੈਂਦਾ ਹੈ।
ਪਰ ਇਹ ਫਿਰ ਭਾਈ ਸਾਹਿਬ ਜੀ ਫਰਕ ਪੈ ਜਾਂਦਾ ਜਦੋਂ ਆਪਾਂ ਕਰਦੇ ਆ ਨਾ, ਹੈ ਨਾ ਸਿਮਰਨ ਜੀ, ਮਤਲਬ ਕਿ ਇੱਕ ਥਾਂ ਮੀਂਹ ਪੈਂਦਾ, ਦੂਜੇ ਜਿਹੜੇ ਨਾਲ ਨੇੜੇ ਤੇੜੇ ਦੇ ਇਲਾਕੇ ਨੇ ਉੱਥੇ ਵੀ ਚਲੋ ਠੰਡੀ ਠੰਡੀ ਹਵਾ ਜਾਣੀ ਸ਼ੁਰੂ ਹੋ ਜਾਂਦੀ ਹੈ।
ਹਵਾ ਜਦੋਂ ਚੱਲਦੀ ਹੈ ਨਾ, ਫਿਰ ਉਹਦਾ ਫਰਕ ਤਾਂ ਪੈਂਦਾ ਹੀ ਹੈ।
ਫਰਕ ਪੈ ਜਾਂਦਾ, ਮੌਸਮ 'ਚ ਥੋੜ੍ਹੀ ਜਿਹੀ ਰਾਹਤ ਮਿਲ ਜਾਂਦੀ ਹੈ।
ਬਿਲਕੁਲ ਬਿਲਕੁਲ
ਕਿਉਂਕਿ ਕਹਿ ਦੇਣਾ ਵੀ ਇੱਧਰ ਕਿਤੇ ਨੇੜੇ ਤੇੜੇ ਮੀਂਹ ਪੈ ਰਿਹਾ, ਜਿਹਦੇ ਕਰਕੇ ਉੱਧਰ ਸਾਈਡ ਵਾਲੇ ਉਹ ਮਤਲਬ ਕਿ ਜਿਹੜੇ ਇਲਾਕੇ ਨੇ ਉਹ ਵੀ ਗਰਮੀ ਤੋਂ ਰਹਿਤ ਹੋ ਜਾਂਦੇ ਨੇ।
ਬਿਲਕੁਲ। ਬਾਕੀ ਗਰਮੀ ਤਾਂ ਦੇਖੋ, ਗਰਮੀ ਸਰਦੀ ਉਹ ਪਰਮਾਤਮਾ ਨੇ ਰੁੱਤਾਂ ਬਣਾਈਆਂ ਨੇ, ਹਰ ਇੱਕ ਰੁੱਤ ਨੇ ਆਪਣੇ, ਖਾਸ ਕਰਕੇ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਸਰਦੀ ਵੀ ਪੂਰੀ ਜ਼ੋਰਾਂ ਨਾਲ ਪੈਂਦੀ ਹੈ ਤੇ ਗਰਮੀ ਵੀ ਪੂਰੀ ਜ਼ੋਰਾਂ ਨਾਲ ਪੈਂਦੀ ਹੈ।
ਪੂਰੀ ਜ਼ੋਰਾਂ ਨਾਲ।
ਆਪੋ ਆਪਣਾ ਰੰਗ ਸਾਰੇ ਦਿਖਾਉਂਦੇ ਨੇ, ਪਰ ਸਾਡੇ ਲੋਕ ਨੇ ਜਿਹੜੇ ਉਹ ਗਰਮੀ ਪੈਂਦੀ ਹੈ ਤਾਂ ਫਿਰ ਸਰਦੀ ਵਾਲਾ ਇਲਾਕਾ ਲੱਭਦੇ ਨੇ ਤੇ ਉੱਧਰ ਭੱਜਦੇ ਫਿਰਦੇ ਨੇ। ਤੇ ਇਸ ਵਾਰ ਜਿਹੜਾ ਆਪਾਂ ਗੱਲ ਥੋੜ੍ਹੀ ਜਿਹੀ ਕਰਾਂਗੇ ਕਿ ਜਿੰਨੇ ਵੀ ਹਿਮਾਚਲ ਸਾਈਡ ਗਏ ਹੈ ਸੈਰ ਸਪਾਟਾ ਕਰਨ, ਘੁੰਮਣ ਫਿਰਨ, ਤੇ ਬਹੁਤ ਸਾਰਿਆਂ ਨੇ ਬਹੁਤ ਸਾਰੀਆਂ ਗੱਲਾਂ ਵੀ ਵਾਪਰੀਆਂ, ਕਈਆਂ ਨੇ ਵਿਰੋਧ ਕੀਤਾ ਵੀ ਉੱਧਰ ਨਾ ਜਾਓ, ਨਾ ਜਾਓ। ਇਹਦੇ ਬਾਰੇ ਹਰਪ੍ਰੀਤ ਜੀ ਕੀ ਤੁਸੀਂ ਆਪਣੇ ਵਿਚਾਰ ਦਿਓਗੇ?
ਬਹੁਤ ਚੰਗੀ ਗੱਲ ਹੈ ਜੀ, ਜਿਨ੍ਹਾਂ ਨੇ ਵੀ ਮਤਲਬ ਕਿ ਦੇਖੋ ਮਾਹੌਲ ਦੇ ਅਕੋਰਡਿੰਗ ਹੈ ਨਾ ਜੀ, ਹੱਥ ਨੂੰ ਹੱਥ ਹੁੰਦਾ। ਹੁਣ ਜਿਵੇਂ ਅਗਲਾ ਕਰ ਰਿਹਾ, ਚਾਹੇ ਗੱਲ ਲਾ ਲਈਏ ਕੰਗਨਾ ਦੀ ਲਾ ਲਈਏ, ਚਾਹੇ ਕੁਛ ਲਗਾ ਲਈਏ। ਵੈਸੇ ਵੀ ਦੇਖਿਆ ਜਾਏ ਕੰਗਨਾ ਤੋਂ ਪਹਿਲਾਂ ਵੀ ਜਿਹੜੇ ਹਿਮਾਚਲ ਦੇ ਰਹਿਣ ਵਾਲੇ ਲੋਕ ਨੇ, ਇਹ ਦੇਖਿਆ ਜਾਏ ਨਾ ਇੱਕ ਪੰਜਾਬ ਸਾਫ਼ ਕਹਿ ਦੀ ਕਿਰਤ ਘਣੀਏ ਨੇ, ਕਿਸੇ ਦਾ ਸਾਥ ਦੇ ਕੇ ਰਾਜੀ ਨਹੀਂ ਹੈ। ਵੀ ਇੱਕ 10 ਰੁਪਏ ਦੀ ਚੀਜ਼ ਨੂੰ 50 ਰੁਪਏ 'ਚ ਵੇਚਣਾ ਉਹਨਾਂ ਨੇ, ਵੀ ਨਜਾਇਜ਼ ਫਾਇਦਾ ਉਠਾਉਣਾ ਨੇ।
ਬਿਲਕੁਲ,
ਚਲੋ ਕਮਾਈ ਕਰਨ ਬੈਠੇ ਹਾਂ, ਠੀਕ ਹੈ, ਪਰ ਇੰਨੇ ਵੀ ਨਜਾਇਜ਼ ਨਾ ਕਰੋ ਵੀ ਅਗਲੇ ਦੇ ਵੀ ਛਿੱਲ ਲਾਹ ਲਓ।
ਹੁਣ ਕੱਲ੍ਹ ਦੱਸ ਰਿਹਾ ਸੀ ਇੱਕ ਬੰਦਾ, ਕਹਿੰਦਾ ਜੀ 40 ਰੁਪਏ ਵਾਲਾ ਸੈਂਡਵਿਚ 140 ਰੁਪਏ ਦਾ ਦੇ ਰਹੇ ਨੇ।
140 ਦਾ ਦੇ ਰਹੇ ਆ।
100 ਰੁਪਏ ਦਾ ਫਰਕ ਦੇਖੋ।
ਤੇ ਚਲੋ ਪੈਸੇ ਦੀ ਤਾਂ ਗੱਲ ਵੱਖਰੀ ਹੋ ਗਈ ਜੀ। ਜਿਹੜੇ ਸਾਡੇ ਪੰਜਾਬੀ ਜਾ ਰਹੇ ਨੇ, ਉਹਨਾਂ ਨੂੰ ਇੱਕ ਭੇਦਭਾਵ, ਵਿਤਕਰਾ, ਰੂਡਲੀ ਲੈਂਗੁਏਜ, ਹੁੱਲੜਬਾਜੀ, ਫਾਲਤੂ ਮਾੜੀ ਮਾੜੀ ਗੱਲ 'ਤੇ ਔਖੇ ਹੋ ਜਾਣਾ, ਗੱਡੀਆਂ ਤੋੜ ਦੇਣੀਆਂ, ਲੜਾਈਆਂ ਕਰਨ ਲੱਗ ਜਾਣੇ।
ਬਿਲਕੁਲ।
ਜਿਹੜਾ ਤਾਂ ਬੰਦਾ ਆਪਣਾ ਪਰਿਵਾਰ ਲੈ ਕੇ ਗਿਆ ਹੋਇਆ, ਉਹ ਤਾਂ ਬੁੰਦਲ ਜਾਏਗਾ, ਉਹ ਆਪਣਾ ਪਰਿਵਾਰ ਬਚਾਏਗਾ ਕਿ ਉਹਨਾਂ ਨਾਲ ਭਿੜੇਗਾ?
ਬਿਲਕੁਲ ਬਿਲਕੁਲ।
ਅਤੇ ਉਹ ਕਿਤੇ ਨਾ ਕਿਤੇ ਸਹੀ ਵੀ ਹੈ ਵੀ ਆਪਣੇ ਪੰਜਾਬ 'ਚ ਐਸੇ ਕਈ ਥਾਵਾਂ ਨੇ ਵੀ ਜ਼ਰੂਰੀ ਥੋੜ੍ਹਾ ਨਾ ਹਿਮਾਚਲ ਹੀ ਰਹਿ ਗਿਆ ਇਕੱਲਾ ਉੱਥੇ ਘੁੰਮਣ ਨੂੰ, ਹੋਰ ਬਥੇਰੀਆਂ ਥਾਵਾਂ ਨੇ, ਉੱਥੇ ਜਾਓ, ਉੱਥੇ ਘੁੰਮੋ, ਅਲੱਗ ਅਲੱਗ ਥਾਵਾਂ 'ਤੇ ਜਾਓ।
ਹੁਣ ਪਿਛਲੇ ਸੰਡੇ ਮੈਂ ਖਬਰ ਪੜ੍ਹੀ ਹੈ ਭਾਈ ਸਾਹਿਬ ਜੀ, ਜਿਹਦੇ 'ਚ ਲਿਖਿਆ ਸੀਗਾ ਵੀ ਬੱਲੇ ਓ ਪੰਜਾਬੀਓ, ਮੰਨ ਗਏ ਤੁਹਾਨੂੰ।
ਹਾਂ,
ਕਿਉਂ ਮੰਨ ਗਏ? 70% ਪੰਜਾਬੀਆਂ ਨੇ ਹਿਮਾਚਲ ਦੇ ਔਨਲਾਈਨ ਬੁੱਕ ਕੀਤੇ ਟੂਰ ਕੈਂਸਲ ਕਰ ਦਿੱਤੇ।
ਕੈਂਸਲ ਕੀਤੇ ਨੇ।
ਤੇ ਕਹਿੰਦੇ ਐਤਵਾਰ ਘੱਟੋ ਘੱਟ ਵੀ 800 ਦੇ ਕਰੀਬ ਗੱਡੀਆਂ ਪਾਰਕਿੰਗ ਦੇ ਵਿੱਚ ਲੱਗਦੀਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, 800 ਦੇ ਕਰੀਬ। ਪਰ ਉਸ ਦਿਨ ਸਿਰਫ 16 ਗੱਡੀਆਂ ਸੀ, ਔਰ ਜਿਹਨਾਂ ਦੇ ਵਿੱਚੋਂ 16 ਦੇ ਵਿੱਚੋਂ 9 ਗੱਡੀਆਂ ਸਟਾਫ ਦੀਆਂ ਹੀ ਸੀਗੀਆਂ।
ਵਾਹ ਜੀ ਵਾਹ, ਕਿਆ ਬਾਤ ਹੈ, ਸ਼ੁਕਰ ਹੈ।
ਤੇ ਇੰਨੇ ਲੋਕਾਂ ਨੇ ਕੈਂਸਲ ਕੀਤੇ ਮਤਲਬ ਆਪਣੇ ਟੂਰ।
ਕੁਛ ਨਾ ਕੁਛ ਨਾ ਕਰਨਾ ਚਾਹੀਦਾ ਜੀ, ਕਰਨਾ ਚਾਹੀਦਾ ਬਿਲਕੁਲ। ਜਿਹੜੇ ਇੰਨੇ ਸਾਡੇ ਪੰਜਾਬੀਆਂ ਨਾਲ ਉੱਥੇ ਧੱਕਾ ਹੋ ਰਿਹਾ, ਇੰਨਾ ਹੁੱਲੜਬਾਜ਼ੀ ਹੋ ਰਹੀ ਹੈ, ਉਹਦੇ ਅਕੋਰਡਿੰਗ ਤਾਂ ਸਾਰੇ 70% ਕੀ 100% ਕੈਂਸਲ ਹੋਣੀ ਚਾਹੀਦੀਆਂ ਸੀਗੀਆਂ। ਅਤੇ ਅੱਗੋਂ ਵੀ ਮਤਲਬ ਕਿ ਜੇ 2 ਸਾਲ ਤੱਕ ਨਾ ਜਾਈਏ ਨਾ, ਵੀ ਆਪਣੇ ਪੰਜਾਬੀ ਸਹੁੰ ਪਾ ਲੈਣ ਵੀ ਜਾਣਾ ਹੀ ਨਹੀਂ ਉੱਥੇ, ਮੈਂ ਕਹਿੰਦਾ ਕੁੱਤੇ ਵਾਂਗੂ ਜੀਭ ਬਾਹਰ ਆ ਜਾਏਗੀ।
ਬਿਲਕੁਲ ਬਿਲਕੁਲ। ਉਹ ਤਾਂ ਹੈ ਹੀ ਹੈ ਜੀ।
ਪਰ ਜੇ ਗੱਲ ਕਰੀਏ ਆਪਾਂ ਉੱਦਾਂ ਨੋਰਮਲ ਜਿਹੜੇ ਲੋਕ ਨੇ, ਉਹ ਕਹਿੰਦੇ ਨੇ ਸਾਨੂੰ ਮੰਤਰੀਆਂ ਨੇ ਕੀ ਦੇਣਾ, ਸਾਡੇ ਵਾਸਤੇ ਤਾਂ ਗਾਹਕ ਨੇ, ਰੋਜੀ ਰੋਟੀ ਇਹਨਾਂ ਕਰਕੇ ਚੱਲਦੀ ਹੈ ਸਾਡੀ, ਤੇ ਅਸੀਂ ਕਿਉਂ ਕਰੀਏ?
ਉਹੀ ਗੱਲ ਵੀ ਦੇਖੋ ਇੱਕ ਦੋ ਬੰਦਿਆਂ ਦੀ, ਜੇ ਭੁਗਤਣਾ ਸਾਰਿਆਂ ਨੂੰ ਪੈਂਦਾ, ਭੁਗਤਣਾ ਤਾਂ ਪਏਗਾ ਹੀ ਸਭ ਨੂੰ। ਹੁਣ ਤੇ ਹੁਣ ਜੋ ਕੁਝ ਵੀ ਹੋਇਆ, ਜਿੱਥੇ ਹੁੱਲੜਬਾਜ਼ੀ ਹੋਈ ਹੈ, ਗੱਡੀਆਂ ਤੋੜੀਆਂ, ਉਹ ਆਮ ਜਨਤਾ ਨੇ ਨਹੀਂ ਤੋੜੀਆਂ। ਕਿਤੇ ਨਾ ਕਿਤੇ ਪੇਡ ਬੰਦੇ ਹੁੰਦੇ ਆ, ਕਿਤੇ ਨਾ ਕਿਤੇ ਕੋਈ ਰਾਜਨੀਤਿਕ ਬੰਦੇ ਹੁੰਦੇ ਆ।
ਬਿਲਕੁਲ ਜੀ।
ਜਿਨ੍ਹਾਂ ਨੇ ਦੋ ਸਟੇਟਾਂ ਦੇ ਵਿੱਚ ਆਪਸੀ ਫਿੱਟ ਪਾਣੀ ਹੈ, ਆਪਸੀ ਨਫ਼ਰਤ ਪੈਦਾ ਕਰਨੀ ਹੈ ਸਮਾਜ ਦੇ ਵਿੱਚ, ਲੋਕਾਂ ਨੂੰ ਉਸ ਪਾਸੇ ਉਹਨਾਂ ਨੂੰ ਕਰਨਾ, ਉਹਨਾਂ ਦਾ ਮਾਈਂਡ ਸੈੱਟ ਵੀ ਉੱਧਰਲੇ ਪਾਸੇ ਹੀ ਰਹਿਣ, ਵੀ ਆਹ ਹੋ ਗਿਆ, ਆ ਗਿਆ, ਉਹ ਇਹ ਉਹਨਾਂ ਲੋਕਾਂ ਦੇ ਕੰਮ ਨੇ।
ਨਾਲੇ ਜਿਹੜੇ ਨਾਲੇ ਜਿਹੜੇ ਕਹਿੰਦੇ ਨੇ ਜੀ ਪੰਜਾਬ 'ਚ ਅੱਤਵਾਦ ਹੈ, ਪੰਜਾਬ 'ਚ ਅੱਤਵਾਦ ਹੈ, ਇਸ ਹਿਸਾਬ ਨਾਲ ਤਾਂ ਫਿਰ ਮੈਂ ਕਿਹਾ ਹਿਮਾਚਲ 'ਚ ਤਾਂ ਫਿਰ ਫੱਟੇ ਚੱਕੇ ਪਏ ਨੇ।
ਬਹੁਤ ਜ਼ਿਆਦਾ ਬਿਲਕੁਲ।
ਹੈਂ, ਉੱਥੇ ਅੱਤਵਾਦ ਨਹੀਂ ਹੈ।
ਪਰ ਇਹ ਆ ਵੀ ਭੁਗਤਣਾ ਸਾਰਿਆਂ ਨੂੰ ਪੈਂਦਾ। ਹੁਣ ਆਮ ਗਰੀਬ ਲੋਕ ਨੇ ਜਿਹੜੇ ਉੱਥੇ ਦੁਕਾਨਦਾਰ, ਛੋਟੇ ਖਾਸ ਕਰਕੇ ਦੁਕਾਨਦਾਰ, ਉਹ ਤਾਂ ਵਿਚਾਰੇ ਬਹੁਤ ਪਰੇਸ਼ਾਨ ਹੋ ਰਹੇ ਨੇ।
ਹਿਮਾਚਲੀ ਜ਼ਿਆਦਾ ਅੱਤਵਾਦੀ ਨੇ। ਨੋਰਮਲ ਬੰਦਿਆਂ ਨੂੰ ਉਹਨਾਂ ਰੂਡਲੀ ਲੈਂਗੁਏਜ ਬੋਲਦੇ ਨੇ, ਮਾੜੀ ਮਾੜੀ ਗੱਲ 'ਤੇ ਲੜਨ ਨੂੰ ਆ ਜਾਂਦੇ ਨੇ, ਗੱਡੀਆਂ ਸ਼ੀਸ਼ੇ ਭੰਨ ਦਿੰਦੇ ਨੇ। ਉਹ ਤਾਂ ਫਿਰ ਮੈਂ ਕਿਹਾ ਅੱਤਵਾਦੀਆਂ ਦੇ ਮਹਾਂ ਅੱਤਵਾਦੀ ਹੋ ਗਏ ਫਿਰ ਤਾਂ।
ਬਿਲਕੁਲ ਬਿਲਕੁਲ।
ਫਿਰ ਪੰਜਾਬ 'ਚ ਕਿਹੜਾ ਅੱਤਵਾਦ ਹੈ? ਪੰਜਾਬ 'ਚ ਆ ਕੇ ਦੇਖੋ ਤੁਸੀਂ, ਭੁੱਖੇ ਜਾਣ ਦਿੰਦਾ ਤੁਹਾਨੂੰ?
ਬਸ ਇਹ ਹੈ ਵੀ ਇਹਨਾਂ ਗੱਲਾਂ ਤੋਂ ਇੱਥੇ ਤਾਂ ਥਾਂ ਥਾਂ
ਲੋਕੀ ਫ੍ਰੀ ਫ੍ਰੀ ਲੰਗਰ ਵੰਡ ਦਿੰਦੇ ਨੇ, ਫ੍ਰੀ ਕੋਲਡ ਡਰਿੰਕ ਵੰਡ ਦਿੰਦੇ ਨੇ, ਪਾਣੀ ਮਿਲ ਜਾਂਦਾ ਫ੍ਰੀ।
ਲੰਗਰ ਥਾਂ ਥਾਂ ਲੱਗੇ ਨੇ ਜੀ।
ਇੱਥੋਂ ਉੱਥੇ 40 ਦੀ ਚੀਜ਼ 140 ਦੀ ਦੇਣੀ ਹੈ, ਇੱਥੇ 500 ਦੀ ਫ੍ਰੀ ਦੇ ਦਿੰਦੇ ਨੇ, ਪੀਜ਼ਿਆਂ ਦੇ ਲੰਗਰ ਲਾ ਦਿੰਦੇ ਨੇ ਪੰਜਾਬੀ ਸਾਡੇ।
ਆ ਹੁਣ ਸਾਡੇ ਜਾਣਕਾਰ ਪਰਿਵਾਰ ਹੈ ਕੋਈ, ਵੈਸ਼ਨੋ ਦੇਵੀ ਮੰਦਿਰ ਜਾ ਕੇ ਆਇਆ ਪਹਾੜੀ ਇਲਾਕਿਆਂ ਦੇ ਵਿੱਚ, ਤਾਂ ਕਹਿੰਦੇ ਜੀ ਕੰਨਾਂ ਨੂੰ ਹੱਥ ਲੱਗ ਗਏ, ਨਾ ਪੀਣ ਨੂੰ ਪਾਣੀ ਤੇ ਨਾ ਖਾਣ ਨੂੰ ਰੋਟੀ।
ਹੂੰ ਹੂੰ
ਹੋਟਲਾਂ ਦੇ ਵਿੱਚ ਰਹੇ ਆ, ਹੋਟਲਾਂ ਦੇ ਵਿੱਚ ਹੀ ਖਾਧਾ ਪੀਤਾ। ਤੇ ਮੈਂ ਕਿਹਾ ਜੀ ਫਿਰ ਲਓ ਨਜ਼ਾਰੇ,
ਕਰ ਲਓ।
ਲਓ ਨਜ਼ਾਰੇ। ਫਿਰ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ, ਪਰ ਜੋ ਇੱਕ ਸੱਚਾਈ ਹੈ। ਤੇ ਸਾਡੇ ਪੰਜਾਬ 'ਚ ਆਓ ਤੁਸੀਂ, ਮੈਂ ਕਹਿੰਦਾ ਲਹਿਰਾਂ ਬਹਿਰਾਂ ਲੱਗ ਜਾਣੀਆਂ ਨੇ।
ਆਹ ਗੁਰਪੁਰਬ ਲੰਘਿਆ ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ।
ਖਾਣ ਨੂੰ ਕਿਸੇ ਗੱਲ ਦੀ ਕਮੀ ਨਹੀਂ, ਰਹਿਣ ਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ।
ਇੱਧਰੋਂ ਕੱਢ ਲਈ ਹੈ ਨਾ।
ਹੇਮਕੁੰਟ ਸਾਹਿਬ ਜਾਂਦੇ ਨੇ ਆਪਣੇ ਲੋਕ, ਤੇ
ਨੀਚੇ ਮਾਰੋ ਬਾਬਾ ਜੀ, ਫਿਰ ਨੀਚੇ।
ਹਰ ਥਾਂ ਦੇ ਉੱਤੇ, ਥਾਂ ਥਾਂ ਦੇ ਉੱਤੇ ਲੰਗਰ ਲੱਗੇ ਹੋਏ ਆ, ਰਹਿਣ ਦੇ ਪ੍ਰਬੰਧ ਆ, ਖਾਣ ਪੀਣ ਦਾ ਪ੍ਰਬੰਧ ਆ, ਕਿਸੇ ਗੱਲ ਦੀ ਕਮੀ ਨਹੀਂ।
ਛੇਵੇਂ ਪਾਤਸ਼ਾਹ ਮਹਾਰਾਜ ਜੀ ਦਾ ਗੁਰਪੁਰਬ ਲੰਘਿਆ ਬਾਬਾ ਜੀ।
ਹਾਂਜੀ,
ਮੈਂ ਕਹਿੰਦਾ ਮੱਖਣ, ਮਿੱਸੇ ਪ੍ਰਸ਼ਾਦੇ, ਲੱਸੀਆਂ, ਮੈਂ ਖੁੱਲ੍ਹੇ ਵਰਤਾਰੇ ਚੱਲ ਰਹੇ ਸੀਗੇ।
ਬਿਲਕੁਲ, ਥਾਂ ਥਾਂ ਲੱਗੇ ਹੋਏ ਸੀ ਲੰਗਰ। ਪਰ ਫਿਰ ਵੀ ਇਹਨਾਂ ਲੋਕਾਂ ਨੂੰ ਕਦਰ ਨਹੀਂ ਹੈ, ਇਹਨਾਂ ਲੋਕਾਂ ਨੂੰ ਕਦਰ ਨਹੀਂ ਹੈ।
ਬਸ ਜੀ ਇਹ ਤਾਂ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਹਿਸਾਬ ਇਹਨਾਂ ਦਾ।
ਇਹ ਤਾਂ ਡੰਡੇ ਖਾਣ ਨੂੰ ਰਿੱਛ, ਉਹ ਕੰਮ ਹੈ। ਫਿਰ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਗਲਤ ਹੀ ਬੋਲਦੇ ਨੇ ਤੇ ਗਲਤ ਹੀ ਟਾਰਗੇਟ ਕਰਦੇ ਨੇ। ਸੋ ਉਸੇ ਚੀਜ਼ਾਂ ਦਾ ਨਤੀਜਾ ਜੀ, ਭੁਗਤ ਰਹੇ ਨੇ ਫਿਰ ਹੁਣ।
ਬਾਕੀ ਪਰਮਾਤਮਾ ਸੁਮੱਤ ਬਖਸ਼ੇ ਜੀ ਸਭ ਨੂੰ।
ਅਵਲ
ਗੁਰੂ ਸਾਹਿਬ ਤਾਂ ਕਹਿੰਦੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸਾਰੇ ਉਸ ਅਕਾਲ ਪੁਰਖ ਦੇ ਬਣਾਏ ਹੋਏ ਨੇ, ਸਾਰੇ ਹੀ ਚੰਗੇ ਨੇ, ਮਾੜਾ ਕੋਈ ਨਹੀਂ। ਪਰ ਇਹ ਆ ਵੀ ਕੁਝ ਕਰਮ ਨੇ, ਕੁਝ ਕਰਤੂਤਾਂ ਨੇ ਜਿਹੜੀਆਂ ਉਹ ਜ਼ਰੂਰ ਸੁਧਾਰਨੀਆਂ ਚਾਹੀਦੀਆਂ ਨੇ, ਜਿਹੜੀਆਂ ਜਿਹਦੇ ਅੰਦਰ ਮਾੜੀਆਂ ਹੈ ਨੇ। ਜੇ ਸਾਡੇ ਅੰਦਰ ਜਿਹੜੀ ਕੋਈ ਕਮੀ ਹੈ, ਸਾਨੂੰ ਸੁਧਾਰਨੀ ਚਾਹੀਦੀ ਹੈ, ਤੇ ਜੇ ਦੂਜੇ ਦੇ ਅੰਦਰ ਕੋਈ ਕਮੀ ਹੈ ਤਾਂ ਦੂਜੇ ਨੂੰ ਵੀ ਸੁਧਾਰਨੀ ਚਾਹੀਦੀ ਹੈ। ਸੋ ਬਾਕੀ ਬਾਰਿਸ਼ ਨੇ ਥੋੜ੍ਹਾ ਜਿਹਾ ਮੌਸਮ ਵਧੀਆ ਕਰਤਾ ਤੇ ਹੁਣ ਛੁੱਟੀਆਂ ਵੀ ਜਿਹੜੀਆਂ ਜੂਨ ਦੀਆਂ ਖਤਮ ਹੋਣ 'ਤੇ ਆ ਰਹੀਆਂ ਨੇ, ਤੇ ਪਹਿਲੀ ਤਰੀਕ ਨੂੰ ਸਕੂਲ ਵੀ ਖੁੱਲ੍ਹ ਰਹੇ ਨੇ ਜੀ। ਤੇ ਸਕੂਲਾਂ ਦਾ ਕੀ ਪ੍ਰਬੰਧ ਹੈ ਜੀ ਤੁਹਾਡਾ ਭਾਈ ਸਾਹਿਬ? ਸਕੂਲ ਦੀ ਤਿਆਰੀ ਹੈ ਜੀ ਫਿਰ?
ਹਾਂਜੀ ਹਾਂ, ਸਕੂਲਾਂ ਦੀ ਤਿਆਰੀ ਹੈ ਜੀ ਪੂਰੀ। ਬਾਕੀ ਬੱਚਿਆਂ ਦਾ ਹੁਣ ਛੁੱਟੀਆਂ ਦਾ ਕੰਮ ਹੈ, ਜੋ ਮੈਸੇਜ ਇੱਕ ਵਾਰੀ ਫੇਰ ਪਾਤਾ ਉਹਨਾਂ ਨੂੰ ਕਿ ਆਪਣਾ ਪ੍ਰਿਪੇਅਰ ਕਰ ਲਓ, 1 ਤਰੀਕ ਤੋਂ ਕਲਾਸਿਸ ਲੱਗ ਰਹੀਆਂ ਨੇ। ਤੇ ਜਿਹੜੀ ਕਮੀਆਂ ਮਾੜੀ ਮੋਟੀ, ਕਿਉਂਕਿ 10 ਦਿਨ ਪਹਿਲਾਂ ਹੀ ਸ਼ੁਰੂ ਹੋ ਗਏ ਸੀ ਛੁੱਟੀਆਂ, ਕੁਛ ਕੰਮ ਪੈਂਡਿੰਗ ਵੀ ਰਹਿ ਗਿਆ ਸੀ ਬੱਚਿਆਂ ਦਾ।
ਬੱਚੇ ਤਾਂ ਸਰ ਭਾਈ ਸਾਹਿਬ ਐਸੇ ਵੀ ਮੈਨੂੰ ਮਿਲੇ ਨੇ ਬੱਚੇ, ਉਹ ਕਹਿੰਦੇ ਨੇ ਮਹਾਰਾਜ ਗਰਮੀ ਪਾਓ ਥੋੜ੍ਹੀ ਜਿਹੀ, ਸਕੂਲ ਦੀ ਛੁੱਟੀਆਂ ਵਧਣ।
ਹਾਂਜੀ ਹਾਂ,
ਅਰਦਾਸਾਂ ਕਰ ਰਹੇ ਨੇ, ਮਤਲਬ ਬੱਦਲ ਦੇਖ ਕੇ, ਮੀਂਹ ਦੇਖ ਕੇ ਨਾ ਉਹ ਬੜੇ ਪਰੇਸ਼ਾਨ ਹੋ ਹਾਂ, ਪਰੇਸ਼ਾਨ ਹੋ ਗਏ ਵੀ ਗਰਮੀ ਘੱਟ ਰਹੀ ਹੈ, ਛੁੱਟੀਆਂ ਖਤਮ ਹੋ ਜਾਣਗੀਆਂ।
ਗਰਮੀ ਹੋਰ ਪੈ ਜਾਏ ਥੋੜ੍ਹੀ ਜਿਹੀ। ਹੋਰ ਛੁੱਟੀਆਂ ਹੋ ਜਾਣਗੀਆਂ। ਤੁਹਾਡੇ। ਮੈਂ ਕਿਹਾ ਹੈ ਗਰਮੀ ਨਾਲ ਸਾਡੀ
ਸੋ ਬੱਚਿਆਂ ਨੂੰ ਬਹਾਨੇ ਚਾਹੀਦੇ ਨੇ ਜੀ ਛੁੱਟੀਆਂ ਦੇ।
ਜਦੋਂ ਕਰੋਨਾ ਸੀ ਤਾਂ ਕਹਿੰਦੇ ਸੀ ਕਰੋਨਾ ਨਾ ਆਵੇ, ਹੋਰ ਥੋੜ੍ਹਾ ਹੋ ਜਾਏ, ਘਰ ਬੈਠੇ ਰਹੀਏ।
ਹੋਰ ਵਧੇ, ਹੋਰ ਵਧੇ,
ਪਰ ਬੱਚਿਆਂ ਨਾ ਨੂੰ ਪਤਾ ਨਹੀਂ ਵੀ ਸਾਡਾ ਲੋਸ ਹੋ ਰਿਹਾ, ਬਹੁਤ ਤਗੜਾ ਲੋਸ ਹੋ ਰਿਹਾ।
ਉਹਨਾਂ ਨੂੰ ਇਸ ਗੱਲ ਦੀ
ਅਸੀਂ ਘਰ ਬੈਠੇ ਹਾਂ ਵੀ ਪੜ੍ਹਾਈ ਤੋਂ ਦੂਰ ਹੋ ਜਾਣਾ ਅਸੀਂ, ਮਤਲਬ ਕਿ ਬਿਲਕੁਲ ਡਲ ਹੋ ਜਾਵਾਂਗੇ ਇਸ ਸਿਸਟਮ ਤੋਂ।
ਬਿਲਕੁਲ। ਸੋ ਬਾਕੀ ਪਰਮਾਤਮਾ ਸੁਮੱਤ ਬਖਸ਼ੇ ਬੱਚਿਆਂ ਨੂੰ, ਚੜ੍ਹਦੀਆਂ ਕਲਾਂ 'ਚ ਰੱਖੇ, ਉੱਚ ਵਿੱਦਿਆ ਦਾ ਦਾਨ ਬਖਸ਼ੇ, ਆਪਣੇ ਤਾਂ ਇਹੀ ਹੈ ਬੱਚੇ ਮਿਹਨਤ ਕਰਨ।
ਬਿਲਕੁਲ ਜੀ,
ਤੇ
ਇਹ ਮੀਂਹ ਤੋਂ ਯਾਦ ਆਇਆ ਭਾਈ ਸਾਹਿਬ ਜੀ, ਮੈਂ ਸੁਣਿਆ ਕਹਿੰਦੇ ਵੀ ਸਾਇੰਸ ਨੇ ਬੜੀ ਤਰੱਕੀ ਕਰ ਲਈ ਹੈ।
ਹਾਂਜੀ।
ਇਹ ਤਾਂ ਹੁਣ ਤਰੱਕੀ ਲਾਓ ਜਾਂ ਕੁਦਰਤ ਨਾਲ ਛੇੜਛਾੜ ਲਾਓ, ਗੱਲ ਤਾਂ ਉਹ ਆ ਵੀ ਕਹਿੰਦੇ ਵੀ ਆਰਟੀਫਿਸ਼ੀਅਲ ਮੀਂਹ ਬਣਾਤਾ ਉਹਨਾਂ ਨੇ, ਵੀ ਜਿੱਥੇ
ਬਿਲਕੁਲ ਸੁਣਨ ਚ ਆ ਰਿਹਾ ਜੀ, ਬੱਦਲ ਵੀ ਆਪਣੇ ਵੱਸ 'ਚ ਕਰ ਲਏ ਨੇ,
ਵੀ ਦਿਲ ਕਰਦਾ ਵੀ ਉੱਥੇ ਮੀਂਹ ਪਾ ਦਿੰਦੇ ਨੇ।
ਉਹੀ ਮਤਲਬ ਨਕਲੀ ਬੱਦਲ ਬਣਾ ਲਏ ਉਹਨਾਂ ਨੇ, ਆਰਟੀਫਿਸ਼ੀਅਲ ਬੱਦਲ ਬਣਾ ਲਏ, ਤੇ ਜਿੱਥੇ ਦਿਲ ਕਰਦਾ ਉੱਥੇ ਮੀਂਹ ਪਾ ਦਿੰਦੇ ਨੇ।
ਅੱਛਾ ਜੀ।
ਆਹ ਦੁਬਈ ਵਰਗੇ ਦੇਸ਼ਾਂ ਦੇ ਵਿੱਚ ਕਈਆਂ ਥਾਵਾਂ 'ਤੇ ਇੱਦਾਂ ਹੋ ਰਿਹਾ, ਪਰ ਕਹਿਣ ਨੂੰ ਤਾਂ ਵੀ ਬੜੀ ਤਰੱਕੀ ਕਰ ਲਈ ਸਾਇੰਸ ਨੇ, ਪਰ ਇਹ ਪਰਮਾਤਮਾ ਦੇ ਕੰਮਾਂ ਦੇ ਵਿੱਚ ਵਿਘਨ ਪਾ ਰਹੇ ਨੇ, ਪਰਮਾਤਮਾ ਦੇ ਨਾਲ ਖਿਲਵਾੜ ਕਰ ਰਹੇ ਨੇ ਲੋਕ।
ਫਿਰ ਤਾਂ ਅੱਗੇ ਜਾ ਕੇ ਫਿਰ ਤਾਂ ਪ੍ਰਾਈਵੇਟ ਕੰਪਨੀਆਂ ਵੀ ਬਣ ਜਾਣਗੀਆਂ ਨਾ ਜੀ।
ਬਿਲਕੁਲ ਬਿਲਕੁਲ।
ਉਹ ਬੱਦਲ ਬਣਾ ਦੇਣਗੀਆਂ, ਫਿਰ ਬੰਦੇ ਜਾਇਆ ਕਰਨਗੇ, ਹਾਂਜੀ ਮੀਂਹ ਪਾਉਣਾ ਸੀ ਭਾਈ ਸਾਹਿਬ, ਹਾਂ ਜੀ ਕਿੰਨਾ ਪਵਾਉਣਾ ਜੀ, ਘੰਟਾ ਪਾਉਣਾ, ਅੱਧਾ ਘੰਟਾ ਪਾਉਣਾ, ਕਣੀ ਛੋਟੀ ਹੋਵੇ ਮੋਟੀ ਹੋਵੇ, ਬੂਰ ਬੂਰ ਪਾਣੀ ਕਿ ਛਮਾ ਛਮ ਪਾਉਣਾ, ਨਾਲ ਬਿਜਲੀਆਂ ਕਿੰਨੀਆਂ ਗਿਰੀ ਹੈ।
ਅਗਰ ਸਾਡੇ ਕੋਠੇ ਤੇ ਬਹਿਣਾ ਚਾਹੀਦਾ, ਗੁਆਂਢੀਆਂ ਨਾਲ ਸਾਡੀ ਲੜਾਈ ਹੋਈ ਪਈ ਹੈ, ਉਹਨਾਂ ਕੰਨੀ ਇੱਕ
ਹਾਂ, ਫਿਰ ਕਹੇਗਾ ਫਿਰ ਗੜੇ ਵੀ ਪਾਣੇ ਆ ਜੀ।
ਉਹ ਤਾਂ ਫਿਰ ਪਤਾ ਕੀ ਹੋਏਗਾ? ਉਹ ਕਹਿਣਗੇ, ਹਾਂ ਵੀ ਫਲਾਣੇ ਦਾ ਕੰਮ ਹੋ ਰਿਹਾ ਵੀ ਉੱਥੇ ਮੀਂਹ ਪਵਾ ਦਿਓ। ਉਹ ਫਲਾਣੇ ਥਾਂ ਮੀਂਹ ਪਵਾ ਦਿਓ ਜੀ।
ਅਗਲੇ ਨੇ ਕਿਸੇ ਲੈਂਟਰ ਪਾਉਣਾ, ਕਹਿੰਦਾ ਮੀਂਹ ਪਾਓ ਇਹਦੇ, ਇਹਦਾ ਲੈਂਟਰ ਨਹੀਂ ਪੈਣ ਦੇਣਾ।
ਕਿਸੇ ਦਾ ਪ੍ਰੋਗਰਾਮ ਪਾਰਟੀ ਹੈ ਤਾਂ ਪਾਰਟੀ ਖਰਾਬ ਕਰੋ, ਮੀਂਹ ਪਵਾ ਦਿਓ, ਜਿਹਦਾ ਖੁੰਦਕ ਹੈ ਮੀਂਹ ਪਵਾ ਦਿਓ, ਫਲਾਣੇ ਥਾਂ ਮੀਂਹ ਪਵਾ ਦਿਓ ਜੀ।
ਇਹ ਹੈ ਤਾਂ ਬਹੁਤ ਗਲਤ ਕੰਮ ਨੇ ਜੀ। ਪਰ ਮੀਂਹ ਦਾ ਪਾਣੀ ਇਕੱਠਾ ਹੋ ਜਾਣਾ ਜਿਹੜਾ, ਉਹ ਵੀ ਕਹਿਣਗੇ ਜੀ ਸਾਡੇ ਕੋਲ ਪਾਣੀ ਵੀ ਪਿਆ ਜੀ।
ਹਾਂ, ਬਿਲਕੁਲ।
ਪਾਣੀ ਪਿਛਲਾ ਸਾਡੇ ਕੋਲ ਪਾਣੀ ਪਿਆ। ਅਗਲੇ ਕਹਿਣਾ ਜੀ ਕੋਈ ਨਹੀਂ, ਉਹ 700 ਰੁਪਏ 'ਚ ਕੱਢ ਲਾਂਗੇ। ਸੋ ਇਹ ਬਹੁਤ, ਇਹ ਤਾਂ ਚਲੋ ਕਮੇਡੀ ਬਣ ਗਈ ਨਾ ਇੱਕ, ਪਰ ਇਹ ਗੱਲਾਂ ਨੇ ਜਿਹੜੀਆਂ ਪਰਮਾਤਮਾ ਦੇ ਕੰਮਾਂ ਦੇ ਵਿੱਚ ਪ੍ਰਕਿਰਤੀ ਦੇ ਨਾਲ, ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਨੇ ਲੋਕ ਜਿਹੜੇ ਇੱਦਾਂ ਦੇ ਕੰਮ ਕਰ ਰਹੇ ਨੇ, ਫਿਰ ਭੁਗਤਣਾ ਪੈਂਦਾ। ਹੁਣ ਦੁਬਈ ਦੇ ਵਿੱਚ ਮੈਂ ਸੁਣਿਆ ਵੀ ਉੱਥੇ ਮੀਂਹ ਪਵਾਉਂਦੇ ਨੇ ਨਕਲੀ, ਤਾਂ ਹੁਣ ਪਿਛਲੇ ਦਿਨਾਂ 'ਚ ਉੱਥੇ ਹੜ੍ਹ ਆਇਆ, ਤਬਾਹੀ ਮੱਚ ਗਈ ਇੰਨੀ, ਪਾਣੀ ਸਮੁੰਦਰ ਦਾ ਪਾਣੀ ਬਾਹਰ ਆ ਗਿਆ ਅਤੇ ਇੰਨਾ ਨੁਕਸਾਨ ਹੋ ਗਿਆ, ਅਤੇ ਉਹ ਨਹੀਂ ਫਿਰ ਰੋਕ ਸਕੇ। ਜੇ ਮੀਂਹ ਆਪਣਾ ਨਕਲੀ ਪਵਾ ਸਕਦੇ ਨੇ ਤੇ ਫਿਰ ਹੜ੍ਹ ਵੀ ਰੋਕਣ ਦਾ ਪ੍ਰਬੰਧ ਕਰ ਲੈਂਦੇ। ਪਰ ਜਦੋਂ ਪਰਮਾਤਮਾ ਨੇ ਆਪਣੇ ਰੰਗ ਦਿਖਾਣੇ ਨੇ ਨਾ ਭਾਈ ਸਾਹਿਬ ਜੀ, ਉਹਨੇ ਫਿਰ ਦਿਖਾ ਹੀ ਦੇਣੇ ਨੇ। ਉੱਥੇ ਫਿਰ ਸਾਇੰਸ ਸਭ ਫੇਲ ਹੋ ਜਾਂਦੀ ਹੈ। ਸੋ ਪਰਮਾਤਮਾ ਸੁਮੱਤ ਬਖਸ਼ੇ ਜੀ ਸਾਰਿਆਂ ਨੂੰ। ਸੋ ਕਰੀਏ ਜੀ ਸਮਾਪਤੀ ਅੱਜ ਦੀ ਇਸ ਵੀਡੀਓ ਦੀ। ਇੰਨੇ ਕੁ ਵਿਚਾਰ ਸੰਗਤ ਜੀ ਆਪ ਜੀ ਨੇ ਪ੍ਰਵਾਨ ਕਰਨੇ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਲਾਈਕ ਕਰਕੇ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਸਾਂਝੇ ਕਰਨੇ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।